ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਅੰਦਰ ਆਮ ਆਦਮੀ ਦੀ ਸਰਕਾਰ ਜਦ ਤੋਂ ਆਈ ਹੈ, ਹਰ ਰੋਜ਼ ਨਵੀਂ ਸਵੇਰ ਕੋਈ ਨਾ ਕੋਈ ਝੂਠ ਦਾ ਤੇ ਜਿਹੜਾ ਅਡੰਬਰ ਇੱਥੇ ਦੇਖਣ ਨੂੰ ਮਿਲਦਾ, ਚਾਹੇ ਵਾਅਦਾ ਖਿਲਾਫੀਆਂ ਹੋਣ, ਚਾਹੇ ਹੋਰ ਗੱਲ ਹੋਣ, ਪਰ ਹੁਣ ਤਾਂ ਅਖੀਰ ਹੋ ਗਈ ਆ। ਭਗਵੰਤ ਮਾਨ ਜੀ ਗੋਲਕਾਂ ਤੇ ਉਂਗਲ ਕਰਦੇ ਸੀ ਤੇ ਸ਼੍ਰੋਮਣੀ ਕਮੇਟੀ ਤੇ ਤਾਂ ਅਕਸਰ ਕਟਾਕਸ਼ ਕਰਦੇ ਨੇ। ਸੋ ਇੱਕ ਸਾਲ ਪਹਿਲਾਂ ਵੀ ਇੱਕ ਰਾਗ ਅਲਾਪਿਆ ਸੀ ਕਿ ਅਸੀਂ ਦਰਬਾਰ ਸਾਹਿਬ ਦੇ ਕੀਰਤਨ ਦਾ ਜਿਹੜਾ ਕਿ ਸਰਕਾਰ ਕਰਨਾ ਚਾਹੁੰਦੀ ਹੈ। ਹੁਣ ਫੇਰ ਉਹਨਾਂ ਨੇ ਇਹ ਇਸ ਗੱਲ ਦਾ ਜਿਹੜਾ ਮੁੱਦਾ ਉਠਾਇਆ। ਕੱਲ ਕੱਲ ਟਵੀਟ ਕੀਤਾ ਸੀ, ਲੱਗਾ ਸੀ ਕਿ ਟਵੀਟ ਦੇ ਵਿੱਚ ਉਹਨਾਂ ਦੇ ਮਨ ਦੇ ਵਿੱਚ ਸ਼ਰਧਾ ਵਾ ਗੁਰਬਾਣੀ ਦੇ ਪ੍ਰਤੀ, ਪਰ ਅੱਜ ਜਦੋਂ ਉਹਨਾਂ ਨੇ ਭਾਸ਼ਣ ਦਿੱਤਾ ਤੇ ਇਹ ਗੱਲ ਕਲੀਅਰ ਕਰ ਦਿੱਤੀ ਕਿ ਇੱਥੇ ਕੋਈ ਪ੍ਰਸਾਰਣ ਦਾ ਮਸਲਾ ਨਹੀਂ ਹੈਗਾ ਜਾਂ ਕੋਈ ਗੁਰਬਾਣੀ ਦਾ ਮਸਲਾ ਨਹੀਂ ਹੈਗਾ, ਇੱਥੇ ਤਾਂ ਸਿਰਫ ਉਹਨਾਂ ਨੂੰ ਬਾਦਲ ਤੇ ਜਿਹੜਾ ਸ਼੍ਰੋਮਣੀ ਕਮੇਟੀ ਫੋਬੀਆ ਹੋਇਆ ਦਿਖਾਈ ਦੇ ਰਿਹਾ। ਸੋ ਭਗਵੰਤ ਮਾਨ ਜੀ, ਇਹ ਇਹ ਗੱਲਾਂ ਦੇ ਵਿੱਚ ਕੁਝ ਨਹੀਂ ਨਿਕਲਣ ਵਾਲਾ। ਤੁਸੀਂ ਆਪਣੇ ਲੋਕਾਂ ਦੇ ਵਿੱਚੋਂ, ਦੁਨੀਆ ਦੇ ਵਿੱਚੋਂ ਆਪਣੇ ਵਾਅਦਿਆਂ ਤੋਂ ਭੱਜ ਚੁੱਕੇ ਹੋ। ਸਿੱਖਾਂ ਦੇ ਲਈ ਤੁਸੀਂ ਬਹੁਤ ਵੱਡਾ ਵਿਤਕਰਾ ਕੀਤਾ, ਚਾਹੇ ਦਵਿੰਦਰਪਾਲ ਭੁੱਲਰ ਦੀ ਗੱਲ ਹੋਵੇ, ਚਾਹੇ ਹੋਰ ਸਿੱਖ ਮਸਲੇ ਹੋਣ। ਪਰ ਮੈਂ ਉਧਰ ਗੱਲ ਲੰਬੀ ਨਹੀਂ ਕਰਕੇ ਜਾਂਦਾ, ਮੈਂ ਇੱਕ ਬੇਨਤੀ ਕਰਦਾ। ਅਸੀਂ ਕੱਲ ਵੀ ਇਹ ਗੱਲ ਕਹੀ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਿੱਖ ਜਿਹੜੇ ਆ ਇਸ ਗੱਲ ਲਈ ਸਮਰੱਥ ਨੇ ਕਿ ਉਹਨਾਂ ਨੂੰ ਸਰਕਾਰੀ ਫੌੜੀਆਂ ਦੀ ਲੋੜ ਨਹੀਂ ਹੈਗੀ ਜਾਂ ਸਰਕਾਰੀ ਖੈਰਾਤ ਦੀ ਲੋੜ ਨਹੀਂ ਹੈਗੀ ਕਿ ਉਹ ਜਿਹੜਾ ਗੁਰਬਾਣੀ ਦਾ ਪ੍ਰਸਾਰਣ ਸਰਕਾਰ ਦੇ ਮੋਢਿਆਂ ਤੇ ਜਾਂ ਫੌੜੀਆਂ ਤੇ ਰੱਖ ਕੇ ਕਰਨ। ਇਹ ਸਿੱਖ ਇਸ ਗੱਲ ਲਈ ਸਮਰੱਥ ਨੇ। ਇੱਕ ਗੱਲ ਤੁਹਾਡਾ ਧੰਨਵਾਦ। ਪਰ ਜਿਹੜਾ ਕੁ ਤੁਸੀਂ ਕਰ ਰਹੇ ਹੋ ਕਿ ਇਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਬਾਰੇ ਅੱਜ ਤੁਸੀਂ ਜ਼ਿਕਰ ਕਰ ਰਹੇ ਹੋ, ਪਿੱਛੇ ਇਲੈਕਸ਼ਨਾਂ ਵਿੱਚ ਵੀ ਕੀਤਾ, ਮੈਂ ਇੱਕ ਗੱਲ ਕਹਿ ਦਿਆਂ ਕਿ ਉਹਨਾਂ ਦੀ ਸ਼ਖਸੀਅਤ ਇੱਕ ਇਸ ਤਰ੍ਹਾਂ ਦੀ ਹੈ, ਕਹਿੰਦੇ ਚੰਦ ਤੇ ਥੁੱਕਣ ਵਾਲੀ ਗੱਲ ਆ, ਜਿਹੜਾ ਥੁੱਕੂਗਾ ਉਹਨਾਂ ਦੇ ਮੂੰਹ ਤੇ ਪਏਗਾ। ਸੋ ਉਹ ਉਹਨਾਂ ਨੇ ਇਹ ਜਿਹੜਾ ਇਲੈਕਸ਼ਨ ਦੇ ਵਿੱਚ ਕੰਮ ਕੀਤਾ ਉਹ ਇੱਕ ਆਪਣੀ ਜਾਤੀ ਮਸਲਾ ਸੀ। ਇਹ ਕਹਿੰਦੇ ਜੀ ਜਦੋਂ ਉਹ ਇਲੈਕਸ਼ਨ ਤੇ ਜਾਂਦੇ ਨੇ ਤੇ ਉਹ ਉਹਨਾਂ ਦਾ ਜਾਤੀ ਹੋ ਜਾਂਦਾ ਤੇ ਅਸੀਂ ਜਿਹੜੀ ਗੱਲ ਕਰਦੇ ਹਾਂ ਉਹ ਸਾਡਾ ਪੰਥਕ ਹੋ ਜਾਂਦਾ ਦਖਲ ਦੇਣ ਦਾ। ਮੈਂ ਇਹਦੀ ਵੀ ਗੱਲ ਸਪਸ਼ਟ ਕਰ ਦਿੰਦਾ ਕਿ ਜਿਹੜਾ ਧਾਮੀ ਸਾਹਿਬ ਜਦੋਂ ਇਲੈਕਸ਼ਨ 'ਚ ਗਏ ਨੇ, ਉਹਨਾਂ ਨੇ ਜੇ ਤਾਂ ਆਪਣਾ ਰੁਤਬਾ ਵਰਤਿਆ ਜਾਂ ਉਹਨਾਂ ਦੀ ਗੱਡੀ ਵਰਤੀ ਜਾਂ ਤੇਲ ਵਰਤਿਆ ਜਾਂ ਉਹਨਾਂ ਦਾ ਪੈਸਾ ਵਰਤਿਆ ਸ਼੍ਰੋਮਣੀ ਕਮੇਟੀ ਦਾ, ਤਾਂ ਜ਼ਰੂਰ ਤੁਸੀਂ ਇਸ ਤੇ ਉਂਗਲ ਚੁੱਕ ਸਕਦੇ ਹੋ। ਧਾਮੀ ਸਾਹਿਬ ਆਪਣੇ ਜਾਤੀ ਤੇ ਨਿੱਜੀ ਤੌਰ ਤੇ ਗਏ ਹੋਣਗੇ। ਸੋ ਹਰ ਬੰਦੇ ਦੇ ਆਪਣੇ ਕਿਸੇ ਨਾ ਕਿਸੇ ਸਿਧਾਂਤ ਦੇ ਨਾਲ ਜਿਹੜਾ ਸਾਡਾ ਲਗਾਅ ਹੁੰਦਾ। ਸੋ ਤੁਸੀਂ ਤੁਸੀਂ ਆਪਣੇ ਪੀੜ੍ਹੀ ਥੱਲੇ ਸੋਟਾ ਤਾਂ ਜ਼ਰੂਰ ਮਾਰੋ ਨਾ ਕਿ ਪੈਸਾ ਜਿਹੜਾ ਵਾ ਸਾਡਾ ਇਹ ਪੰਜਾਬ ਦਾ, ਪੰਜਾਬ ਦੇ ਲੋਕਾਂ ਦਾ, ਤੇ ਸਿਕਿਉਰਟੀਆਂ ਤੁਸੀਂ ਜਿਹੜੀਆਂ ਦਿੱਲੀ 'ਚ ਬੈਠੇ ਕੇਜਰੀਵਾਲ ਸਾਹਿਬ ਦੇ ਘਰ ਦੇ ਮੂਹਰੇ ਲਾਈ ਆ, ਰਾਘਵ ਚੱਢਾ ਜੀ ਦੇ ਘਰ ਦੇ ਮੂਹਰੇ ਲਾਈ ਆ, ਤੇ ਉਸ ਤੋਂ ਗਾਂਹ ਜਿਹੜਾ ਜਿਹੜਾ ਹੈਲੀਕਾਪਟਰ ਆ ਤੁਹਾਡਾ, ਇਹ ਪੰਜਾਬ ਵਾਸਤੇ ਹੈਲੀਕਾਪਟਰ ਆ, ਤੇ ਉਹ ਹੈਲੀਕਾਪਟਰ ਤੇ ਸੱਠ ਸੱਠ ਲੱਖ ਰੁਪਏ ਦੇ ਫੇਰੇ ਨੇ। ਗੁਜਰਾਤ ਕਦੇ ਜਾਂਦੇ ਹੋ, ਕਰਨਾਟਕ ਜਾਂਦੇ ਹੋ, ਜਿੱਥੇ ਵੀ ਕਦੇ ਜਾਂਦੇ ਹੋ ਭਗਵੰਤ ਮਾਨ ਸਾਹਿਬ, ਤੁਹਾਡੇ ਹੈਲੀਕਾਪਟਰਾਂ ਤੇ ਕੇਜਰੀਵਾਲ ਸਾਹਿਬ ਝੂਟੇ ਲੈਂਦੇ ਨੇ। ਇਹਦਾ ਜਵਾਬ ਕੌਣ ਦੇਵੇਗਾ? ਜੇ ਕੋਈ ਪੁੱਛੇਗਾ ਤੇ ਤੁਸੀਂ ਉਹਦੇ 'ਚ ਕਹੋਗੇ ਕਿ ਸਾਡਾ ਵਿਰੋਧ ਕਰਦੇ ਨੇ। ਇਦਾਂ ਨਾ ਕਰਿਆ ਕਰੋ, ਕਿਉਂਕਿ ਜਿਹੜੀ ਧਰਮ ਦੀ ਗੱਲ ਆਉਂਦੀ ਆ, ਗੁਰਬਾਣੀ ਪ੍ਰਸਾਰਣ ਆ, ਇਹ ਸਿੱਖਾਂ ਦਾ ਜਿਹੜਾ ਸਤਿਕਾਰ ਦਾ ਮਸਲਾ, ਮਰਯਾਦਾ ਦਾ ਮਸਲਾ, ਇਸ ਪਿਛਲੇ ਸਮੇਂ ਦੇ ਵਿੱਚ ਪੂਰਾ ਨਿਰਵਿਘਨ ਤੇ ਵਧੀਆ ਢੰਗ ਨਾਲ ਪ੍ਰਸਾਰਣ ਹੋਇਆ। ਗਿਆਰਾਂ ਸਾਲ ਦਾ ਕੰਟਰੈਕਟ ਸੀ, ਜੁਲਾਈ ਵਿੱਚ ਖਤਮ ਹੋ ਜਾਏਗਾ। ਸੋ ਉਸ ਸਮੇਂ ਸਮੁੱਚੇ ਪੰਥ ਦੇ ਨਾਲ ਰਾਇ ਲੈ ਕੇ ਅਗਲੇ ਜਿਹੜੇ ਪ੍ਰਬੰਧ ਕੀਤੇ ਜਾਣਗੇ। ਇਸ ਤਰ੍ਹਾਂ ਦਾ ਤੁਸੀਂ ਜ਼ਿਆਦਾ ਫਿਕਰ ਨਾ ਕਰੋ। ਤੇ ਤੁਸੀਂ ਜਿਹੜੀਆਂ ਗੁਰਬਾਣੀ ਪ੍ਰਸਾਰਣ ਦੀਆਂ ਸਕਰੀਨਾਂ ਜਿਹੜੀਆਂ ਵਿਰਾਸਤੀ ਮਾਰਗ ਤੇ ਬੰਦ ਕੀਤੀਆਂ, ਕਿਰਪਾ ਕਰਕੇ ਚਲਾ ਦਿਓ, ਥੋੜਾ ਜਿਹਾ ਧਿਆਨ ਦਿਓ। ਤੁਸੀਂ ਵਾਅਦੇ ਕੀਤੇ ਸੀ ਕਿ ਗੁਰੂ ਧਾਮਾਂ ਤੇ ਫ੍ਰੀ ਬੱਸਾਂ ਚਲਾਵਾਂਗੇ। ਤੁਸੀਂ ਉੱਥੋਂ ਰਸਤੇ ਜਿਹੜਾ ਜਿਹੜਾ ਰਾਹ ਵਾ ਦਰਬਾਰ ਸਾਹਿਬ ਦਾ, ਜਿੱਥੇ ਕਿ ਹਰ ਰੋਜ਼ ਲੱਖਾਂ ਯਾਤਰੂ ਆਉਂਦੇ ਆ, ਉਹ ਉਹਨਾਂ ਦਾ ਖੱਜਲ ਹੋ ਰਹੇ ਨੇ, ਉੱਥੇ ਰੁਕਾਵਟਾਂ ਬਹੁਤ ਨੇ, ਉਹਨੂੰ ਚੌੜਾ ਕਰਨ ਦੀ ਕੋਸ਼ਿਸ਼ ਕਰੋ। ਬਹੁਤ ਸਾਰੀਆਂ ਗੱਲਾਂ ਨੇ ਕਰਨਗੀਆਂ। ਤੇ ਅਖੀਰ ਦੇ ਵਿੱਚ ਬੇਨਤੀ ਕਰਾਂਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ, ਇਹ ਸਾਂਝੀ ਸੰਸਥਾ ਵਾ, ਇਹਦਾ ਪੰਜਾਹ ਕਰੋੜ ਰੁਪਈਆ ਤੁਹਾਡੇ ਕੋਲ ਬੈਠਾ, ਤੁਹਾਡਾ ਖਜ਼ਾਨਾ ਮੰਤਰੀ ਉਸ ਨੂੰ ਦੱਬੀ ਬੈਠਾ। ਸੋ ਕਿਰਪਾ ਕਰਕੇ ਜਿਹੜਾ ਐਸ ਸੀ ਬੀ ਸੀ ਦਾ ਵਜ਼ੀਫਾ ਵਾ, ਜਿਹੜਾ ਸ਼੍ਰੋਮਣੀ ਕਮੇਟੀ ਦੇ ਗੁਰਦੁਆਰਿਆਂ, ਸ਼੍ਰੋਮਣੀ ਕਮੇਟੀ ਦੇ ਸਕੂਲਾਂ ਕਾਲਜਾਂ ਦਾ, ਕਿਰਪਾ ਕਰਕੇ ਉਹ ਦੇਣ ਦੀ ਕਿਰਪਾਲਤਾ ਕਰੋ। ਇਹ ਆਪ ਜੀ ਨੂੰ ਸਿਮਰ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।